ਇਹਦੇ ਨਾਲ ਹੀ ਮਿੰਟੂ ਜੀ ਆਪਾਂ ਗੱਲ ਕਰ ਲਈਏ ਜੀ ਇੱਧਰਲੇ ਪਾਸੇ ਤੋਂ bathinda ਦੀ। ਬਠਿੰਡੇ ਵਾਲਾ ਕਿਲ੍ਹਾ ਕਿਵੇਂ ਮਿੰਟੂ ਜੀ aam aadmi party ਦੇ ਹੱਥੋਂ ਜੀ, ਉਹਨਾਂ ਦੇ ਹੱਥੋਂ ਕਿਵੇਂ ਨਿਕਲ ਗਿਆ ਜੀ, ਇਹ ਵੀ ਚੀਜ਼ ਦੇਖਣ ਵਾਲੀ ਹੈ, ਕਿਉਂਕਿ ਬਠਿੰਡੇ ਵਾਲੇ ਪਾਸੇ ਤਾਂ ਮੈਨੂੰ ਲੱਗਦਾ ਸਾਰੇ ਐਮਐਲਏ ਇਹਨਾਂ ਦੇ ਆਪਦੇ ਸੀਗੇ, ਪਰ ਆਪਾਂ ਗੱਲ ਕੀਤੀ ਸੀਗੀ ਬਹੁਤ, ਤੇ ਕਿਉਂਕਿ ਐਮਐਲਏ ਦਾ ਗੁੱਸਾ ਸੀਗਾ, ਗੁੱਬ ਗੁਬਾੜ ਸੀਗਾ ਜਿਹੜਾ ਲੋਕਾਂ ਨੇ ਉਹ ਖੁੱਡੀਆਂ ਸਾਹਿਬ ਦੇ ਉੱਤੇ ਕੱਢ ਦਿੱਤਾ ਸਾਰਾ ਆ ਕੇ
ਹਾਂ ਜੀ, ਮੈਂ ਉਹ ਗੱਲ ਕਰਨ ਲੱਗਾ ਸੀ ਵਿੱਚੋਂ। ਤਕਰੀਬਨ ਖੁੱਡੀਆਂ ਸਾਹਿਬ ਦੀ ਟੀਮ ਤੇ ਬਹੁਤ ਮਾਯੂਸ ਹੈ ਅੱਜ ਕੱਲ੍ਹ, ਬਹੁਤ। ਜਿੱਦਾਂ ਆਪਾਂ ਕਹਿ ਲਈਏ ਨਾ ਕਿ ਹੌਸਲਾ, ਜਿਵੇਂ ਆਪਾਂ ਕਹਿ ਦਿੰਦੇ ਕਿ ਯਾਰ ਮੇਰਾ ਤੇ ਹੌਸਲਾ ਹੀ ਟੁੱਟ ਗਿਆ, ਹੌਸਲਾ ਟੁੱਟ ਗਿਆ,
ਜੀ। ਮੈਂਟਲੀ ਤੌਰ ਦੇ ਉੱਤੇ ਮੈਨੂੰ ਲੱਗਦਾ ਹੋ ਸਕਦਾ ਖੁੱਡੀਆਂ ਸਾਹਿਬ ਵੀ ਥੋੜ੍ਹੇ ਮਾਯੂਸ ਹੋਣ ਕਿ ਯਾਰ ਆਹ ਬਣ ਕੀ ਗਿਆ
ਮਾਯੂਸ ਹੋਣ, ਕਿਉਂਕਿ ਦੇਖੋ 2 ਸਾਲ ਪਹਿਲਾਂ ਮੈਂ ਖੁਦ ਇੱਕ ਬਹੁਤ ਤਗੜੀ ਪੋਸਟ ਪਾਈ ਸੀ ਇਹਨਾਂ ਦੀ ਜਿੱਤ ਤੇ, ਉਹਦੇ ਕਾਰਨ ਲਿਖੇ ਸੀਗੇ, ਇਹਨਾਂ ਤੋਂ ਜੋ ਉਮੀਦ ਹੈ, ਤਵੱਕੋ ਹੈ, ਉਹ ਲਿਖੀ ਸੀਗੀ।
ਜੀ,
ਪਰ ਵੇਖ ਲਓ ਕਿ ਕਿਆ ਸੇ ਕਿਆ ਹੋ ਗਿਆ ਦੇਖਤੇ ਦੇਖਤੇ। ਤਾਂ ਗੱਲ ਇਹ ਆ ਕਿ ਹੁਣ ਇਸ ਵੇਲੇ ਮਾਯੂਸੀ ਜਿਹੜੀ ਆ ਉਹ ਬਰਦਾਸ਼ਤ ਕਰਨੀ ਪਊਗੀ। ਹੌਸਲਾ ਕਰੋ। ਅਜੇ ਵੀ ਮੈਂ ਕਹਿੰਦਾ ਕਿ ਖੁੱਡੀਆਂ ਸਾਹਿਬ ਦਮ ਰੱਖਦੇ ਆ, ਇਹਨਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਕਿ ਜਾਂ ਤਾਂ ਕੰਮ ਕਰਨ ਦਿਓ ਤੇ ਜਾਂ ਫਿਰ ਤੁਸੀਂ ਆਪਦਾ ਕੰਮ ਕਰੋ। ਗੱਲਾਂ ਦੋ ਹੀ ਆ,
ਆਰ ਜਾਂ ਪਾਰ
ਜਾਂ ਤਾਂ ਬਾਈ ਮੈਨੂੰ ਕੰਮ ਕਰਨ ਦਿਓ, ਖੇਤੀ ਮੰਤਰੀ ਆ ਤਾਂ ਖੇਤੀ ਲਈ ਕਰਨ ਦਿਓ, ਤੇ ਜਾਂ ਤੁਸੀਂ ਆਪਣਾ ਕੰਮ ਕਰੋ, ਫਿਰ ਜੋਗੀ ਚੱਲਦੇ ਭਲੇ ਤੇ ਨਗਰੀ ਵਸਦੀ ਭਲੀ। ਭਰਿਆ ਮੇਲਾ ਛੱਡਣਾ ਕਈ ਵਾਰ ਚੰਗਾ ਹੁੰਦਾ। ਮੈਂ ਤੁਹਾਨੂੰ ਡੇ 1 ਤੋਂ ਇੱਕ ਗੱਲ ਕਹੀ ਸੀ, ਜਿੰਨੀ ਆਡੀਅੰਸ ਜੁੜੀ ਹੈ, 2 ਆ 2,500 ਆ, ਤੁਸੀਂ ਦੱਸ ਦੇਣਾ ਗਿਣਤੀ, ਅੱਜ ਕੱਲ੍ਹ ਤੇ ਕਾਫੀ ਸ਼ਹਿਬਰ ਲੱਗਦੀ ਹੈ ਤੁਹਾਡੇ ਕੋਲ।
ਜੀ। ਪੂਰੀਆਂ ਰੌਣਕਾਂ ਲੱਗੀਆਂ ਨੇ ਜੀ। ਤੇ ਨਾਲ ਹੀ ਮਿੰਟੂ ਜੀ, ਚਲੋ ਮੈਂ ਮਾੜਾ ਜਿਹਾ ਚਾਹੂੰਗਾ ਤੁਸੀਂ ਅੰਕੜੇ ਦੇਖੋ ਜੀ।
ਜੀ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਗਦੀਪ ਜੀ ਧੰਨਵਾਦ ਸੀ ਕੰਟਰੀਬਿਊਟ ਕੀਤਾ। ਨਾਲ ਹੀ ਕਹਿੰਦੇ ਕਿ ਸੀਐਮ ਸਾਹਿਬ ਅੱਜ ਕੱਲ੍ਹ ਟਵਿੱਟਰ ਤੇ ਵੀ ਚੁੱਪ ਨੇ ਜੀ, ਅਕਸਰ ਰਾਤ ਨੂੰ 2-3 ਟਵੀਟ ਕਰ ਦਿੰਦੇ ਹੁੰਦੇ ਸੀਗੇ ਜੀ, ਕਹਿੰਦੇ ਕਿ ਬਾਈ
ਸ਼ਾਇਦ ਹੋ ਸਕਦਾ ਰਾਤ ਨੂੰ ਹੁਣ ਜ਼ਿਆਦਾ ਥੱਕ ਜਾਂਦੇ ਹੋਣ, ਕਿਉਂਕਿ ਕੰਪੇਨ ਜ਼ਿਆਦਾ ਹੁੰਦੀ ਸੀਗੀ।
ਜੀ
ਖੈਰ, ਮੈਂ ਤੁਹਾਨੂੰ ਡੇ 1 ਤੋਂ ਕਹਿੰਦਾ ਸੀ ਕਿ ਲੰਬੀ ਉਹ ਮੌਜ ਬਹਾਰ ਨਹੀਂ ਲੱਭਣੀ
ਜੀ ਜੀ ਜੀ। ਚਲੋ ਖੈਰ, ਜਿਹੜੀ ਪਹਿਲਾਂ ਉਹਨਾਂ ਨੂੰ ਨਹੀਂ ਲੱਭੀ ਹੁਣ ਇਹਨਾਂ ਨੂੰ ਨਹੀਂ ਲੱਭੀ।
ਬਾਈ ਵਾਲੀ, ਯਾਨੀ ਖੁੱਡੀਆਂ ਸਾਹਿਬ ਦੀ ਉਹ ਮੌਜ ਬਹਾਰ ਨਹੀਂ। ਮੈਂ ਪਹਿਲਾ ਅੰਕੜਾ ਤੁਹਾਡੇ ਸਾਹਮਣੇ ਰੱਖਦਾ, harsimrat kaur badal 54,337 ਵੋਟਾਂ ਲੰਬੀ ਚੋਂ।
ਲੰਬੀ ਹਲਕੇ 'ਚ ਲੋਕ ਵਿਧਾਨ ਸਭਾ ਹਲਕਾ ਲੰਬੀ 'ਚ
ਹਾਂਜੀ, bathinda ਲੋਕ ਸਭਾ ਹਲਕਾ, ਵਿਧਾਨ ਸਭਾ ਹਲਕਾ, ਖੁੱਡੀਆਂ ਸਾਹਿਬ ਇੱਥੇ ਡਿੱਗ ਪੈਂਦੇ ਆ ਬਿਲਕੁਲ 31,000 ਵੋਟ ਤੇ।
ਜੀ, ਮਤਲਬ 34,000 ਵੋਟ ਘੱਟ ਗਈ,
ਨਹੀਂ, 23,000, 23,000 ਇੱਕੋ ਹਲਕੇ 'ਚ, ਜਿਹੜਾ ਹਲਕਾ ਖੁਦ ਕਹਿ ਲਓ ਕਿ ਵਜ਼ੀਰ ਦਾ ਹਲਕਾ ਹੈ, ਇਹ ਛੋਟੀ ਲੀਡ ਨਹੀਂ ਹੈ।
23,000। ਹਾਂਜੀ
ਇੱਥੋਂ ਹੀ ਗਿਆ ਕੰਮ। ਮੈਂ ਤੁਹਾਨੂੰ ਕੀ ਕਹਿੰਦਾ ਸੀਗਾ ਕਿ ਲੰਬੀ ਮੁਸ਼ਕਲ ਹੈ ਤੇ ਲੰਬੀ ਹੀ ਫੈਸਲਾ ਕੁੰਨ ਹੈ।
ਜਿੰਨੀ ਇਹਨਾਂ ਦੀ ਕਹਿ ਲਓ ਕਿ ਵਿਨਿੰਗ ਦੀ ਮਾਰਜਨ ਦੀ ਆਪਾਂ ਦੇਖੀਏ ਦੂਰੀ, ਤਾਂ ਮੇਰੇ ਖਿਆਲ ਦੇ ਨਾਲ ਆਲਮੋਸਟ ਦੁੱਗਣੀ ਹੋਣੀ ਹੈ, 23 ਦੂਣਾ 46।
ਜੀ,
ਜੇ ਮੰਨ ਲਓ 28,000 ਵੋਟ ਜਿਹੜੀ ਹੈ, ਮੰਨ ਲਓ ਇਹ ਬਰਾਬਰ ਰੱਖ ਕੇ 5-7 ਹਜ਼ਾਰ ਇਹ ਵਧਾ ਲੈਂਦੇ ਤਾਂ ਕਿੱਥੇ ਜਾਣੀ ਸੀ ਕਹਾਣੀ, ਕਿਉਂਕਿ ਡਬਲ ਹੁੰਦੀ ਹੈ ਨਾ ਵੋਟ। ਜੇ ਇਸੇ ਵੋਟ ਨੂੰ ਆਪਾਂ ਲੈ ਲਈਏ 23 ਵਧੀਆ, ਤਾਂ ਇਹ 10-12 ਹਜ਼ਾਰ ਆਪਦੀ ਵਧਾ ਲੈਂਦੇ ਤਾਂ ਉਹਨਾਂ ਦੀ ਉਨੀ ਜ਼ਿਆਦਾ ਘਸਾਰੇ ਵਾਲੇ ਕਹਾਣੀ ਹੋ ਜਾਣੀ ਸੀਗੀ। ਦੂਜੇ ਪਾਸੇ ਅਗਲੇ ਹਲਕਿਆਂ 'ਚ ਚਲੋ ਹੁਣ ਜਿਹੜਾ ਆਪਾਂ ਗੱਲ ਕਰਦੇ ਆ, ਚਲੋ ਆਪਾਂ ਦੂਜਿਆਂ ਤੇ ਵੀ ਝਾਤ ਮਾਰ ਲੈਨੇ ਕਿ bathinda ਕਿਵੇਂ ਗਿਆ। ਅੱਛਾ, ਦੂਸਰਾ ਹਲਕਾ ਆ ਜਾਓ, ਇਹ ਕਿਹੜਾ ਸੀ? ਪੁੱਛੋ ਮਾਸਟਰ
ਬਸ ਨਾਮ ਹੀ ਕਾਫੀ ਹੈ ਬਸ।
ਮਾਸਟਰ ਜਗਸੀਰ ਸਿੰਘ, ਇੱਥੇ ਘਟਿਆ ਜੀ 14,000 ਵੋਟ। ਆਪਾਂ ਪਹਿਲਾਂ ਹੀ ਕਹਿ ਦਿੱਤਾ ਸੀ, ਤੁਸੀਂ ਵੀ ਦੱਸ ਦਿੱਤਾ ਸੀਗਾ ਪੁੱਛੋ ਬਾਰੇ ਕਿ ਪੁੱਛੋ ਦੇ ਵਿੱਚ ਬਈ ਕੰਮ ਕਸੂਤਾ ਹੈ। ਅਗਾਂਹ ਜੇ ਆਈਏ ਤੇ ਫਿਰ ਆ ਗਿਆ bathinda ਅਰਬਨ, ਇੱਥੇ ਵੀ ਬੀਬਾ ਬਾਦਲ ਵੱਧ ਗਏ 3000 ਵੋਟ। ਇਹ ਕਮਾਲ ਦੀ ਗੱਲ ਹੈ। bathinda ਸ਼ਹਿਰੀ
ਜਿੱਥੇ ਭਾਜਪਾ ਦੇਖ ਲਓ ਤੁਸੀਂ ਵੀ ਕਿੰਨੀ ਜ਼ਿਆਦਾ ਮਜ਼ਬੂਤ ਟੱਕਰ ਸੀ,
ਭਾਜਪਾ ਦਾ ਗੜ੍ਹ ਸੀਗਾ ਆਪਣੇ ਇਸ ਏਰੀਏ ਦੇ ਵਿੱਚ।
ਤੁਸੀਂ ਦੇਖੋ ਵੀ ਉੱਥੋਂ ਦੇ ਜਿਹੜੇ ਐਮਐਲਏ ਨੇ ਨਾ, ਮੈਨੂੰ ਲੱਗਦਾ ਐਮਐਲਏ ਉਹਨਾਂ ਦਾ, ਮੈਨੂੰ ਲੱਗਦਾ ਵੀ ਐਮਸੀ ਸਾਹਿਬ ਰਹੇ ਨੇ ਮੈਨੂੰ ਲੱਗਦਾ ਪਹਿਲਾਂ ਉਹ, ਉਹਨਾਂ ਦਾ ਬਹੁਤੇ ਉਹਨਾਂ ਦੇ ਉੱਤੇ ਕੋਈ ਇਸ ਤਰ੍ਹਾਂ ਦੇ ਕਿੰਤੂ ਪਰੰਤੂ ਨਹੀਂ ਉੱਠੇ ਸਵਾਲ।
ਹਾਂਜੀ, ਜਗਰੂਪ ਸਿੰਘ ਜੀ ਅੱਛੇ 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 ਇਨਸਾਨ ਨੇ।
ਹਾਂਜੀ, ਜਗਰੂਪ ਜੀ ਜੀ,
ਫਿਰ ਤੁਸੀਂ ਅੱਗੇ ਆ ਜਾਓ ਤਲਵੰਡੀ ਸਾਬੋ, 4000 ਉੱਥੋਂ ਘਟ ਗਏ। ਤਲਵੰਡੀ ਸਾਬੋ ਜਿੱਥੇ ਬੀਬਾ ਬਲਜਿੰਦਰ ਕੌਰ ਜੀ ਨੇ ਕੈਬਨਿਟ ਰੈਂਕ।
ਕੈਬਨਿਟ ਰੈਂਕ ਕੰਮ ਹੀ ਨਹੀਂ ਆਇਆ ਫਿਰ।
ਤਾਂ ਫਿਰ ਅੱਗੇ ਆ ਜਾਓ ਮੌੜ, ਇੱਥੇ ਟੱਕਰ ਬਹੁਤ ਤਕੜੀ ਹੋਈ।
ਮੌੜ ਤਾਂ ਕਹਿੰਦੇ ਬਈ ਕੰਮ ਹੀ ਕਹਿੰਦੇ ਕਿਵੇਂ ਉਹ ਕਰਤਾ,
ਮਸਾਂ ਲਾ ਲਓ ਕਿ 35,211 ਵੋਟ ਖੁੱਡੀਆਂ ਸਾਹਿਬ ਦੀ, 34,959 ਬੀਬਾ ਜੀ ਦੀ, ਯਾਨੀ 150-200 ਦਾ ਫਰਕ ਹੋਊਗਾ,
ਮਤਲਬ ਕਿ ਡੇਢ ਇੰਨਾ ਕੁ ਫਰਕ ਹੈ ਜਿਹੜਾ ਉਹ ਲੀਡ ਲੈ ਗਏ, ਚਲੋ ਬਰਾਬਰ ਵਾਲਾ ਕੰਮ ਹੀ ਹੈ ਜੀ।
ਮਤਲਬ ਕਿ ਬਰਾਬਰ ਬਰਾਬਰ ਹੀ ਹੈ ਕਹਿ ਲਓ। ਇਧਰੋਂ ਆ ਗਿਆ ਅੱਗੇ ਬੁਢਲਾਡਾ, ਜਿਹਦੇ ਬਾਰੇ ਆਪਾਂ ਕਿਹਾ ਸੀਗਾ ਕਿ ਜਿੱਥੇ ਪਰਚਾ ਹੋਇਆ ਕਿ ਉੱਥੇ ਵਿਰੋਧ ਸ਼ੁਰੂ ਹੋਇਆ। ਵਿਰੋਧ ਸ਼ੁਰੂ ਹੋਣਾ ਜਦੋਂ ਸ਼ੁਰੂ ਹੋ ਜਾਂਦਾ ਤੁਹਾਨੂੰ ਪਤਾ ਹੀ ਆ, 7000 ਉੱਥੇ ਘਟ ਗਏ ਬੁਢਲਾਡੇ ਵੀ।
ਓ ਹੋ ਹੋ ਹੋ,
ਤੇ ਬੁਢਲਾਡੇ ਤੁਹਾਨੂੰ ਪਤਾ ਪ੍ਰਿੰਸੀਪਲ ਬੁੱਧਰਾਮ ਜੀ ਬਹੁਤੀ ਖੁਸ਼ ਨਹੀਂ ਹੈ ਉਹਨਾਂ ਦੀ ਜਨਤਾ ਆਵਾਮ।
ਬੁੱਧਰਾਮ ਜੀ, ਉੱਥੇ ਤੱਕ ਕਹਿੰਦੇ ਬੁੱਧਰਾਮ ਜੀ ਨੂੰ ਸਵਾਲ ਕਰਦੇ ਵੀ ਯਾਰ ਤੁਸੀਂ ਹਲਕੇ ਦੀਆਂ ਮੰਗਾਂ ਕਿਉਂ ਨਹੀਂ ਰੱਖਦੇ ਅੱਗੇ?
ਹਾਂਜੀ ਜੀ, ਮਾਨਸਾ ਚ 7000 ਵਧੇ ਨੇ ਖੁੱਡੀਆਂ ਸਾਹਿਬ। ਤੇ ਕਮਾਲ ਦੀ ਗੱਲ ਹੈ, ਆਪਾਂ ਮਾਨਸਾ ਚ ਕਾਂਗਰਸ ਨੂੰ ਮਜ਼ਬੂਤ ਦੇਖਦੇ ਹਾਂ ਜਾਂ ਗਿਣਦੇ ਹਾਂ।
ਅੱਛਾ
ਇੱਥੇ ਮੈਨੂੰ ਲੱਗਦਾ ਸਿੰਗਲਾ ਫੈਕਟਰ ਕਿਤੇ ਕਿਤੇ ਨਾ ਕਿਤੇ ਕਹਿ ਲਓ ਚੱਲਿਆ ਜਾਂ ਇਹਨਾਂ ਦੀ ਟੀਮ ਨੇ ਬਿਹਤਰ ਕੰਮ ਕੀਤਾ।
ਜੀ,
ਪਰ ਸਭ ਤੋਂ ਤਗੜਾ ਜਿਹੜਾ ਮੈਂ ਸਮਝਦਾ ਨਾ ਸਰਦੂਲਗੜ੍ਹ, ਤਗੜਾ ਫੈਕਟਰ ਕੀ ਹੈ?
ਗੁਰਪ੍ਰੀਤ ਜੀ, ਹਾਂਜੀ,
ਗੁਰਪ੍ਰੀਤ। ਵਾਕਿਆ ਉਹਨਾਂ ਦੀ ਮਿਹਨਤ ਨੇ ਰੰਗ ਲਾਇਆ, ਕਿਉਂਕਿ ਉਹਨਾਂ ਨੇ ਇੱਕੋ ਗੱਲ ਕਹੀ ਸੀ ਆਪਦੇ ਹਲਕੇ ਵਾਲਿਆਂ ਨੂੰ ਮਤਲਬ ਕਿ ਪਹਿਲਾ ਐਮਐਲਏ ਵੇਖਿਆ ਮੈਂ ਇਸ ਇਲੈਕਸ਼ਨ 'ਚ ਜਿਹੜਾ ਕਹਿੰਦਾ ਜੇ ਤੇ ਮੈਂ ਵੀਰੇ ਕੰਮ ਕੀਤਾ, ਬੋਲਦੇ ਬੜਾ ਪੋਲਾ ਜਿਹਾ ਨਾ, ਜੇ ਤੇ ਮੈਂ ਤੁਹਾਡੇ ਕੰਮ ਕੀਤਾ ਜਾਂ ਮੈਂ ਤੁਹਾਡੇ ਕੰਮ ਆਉਣਾ ਭਰਾ ਮੈਂ, ਤੇ ਵੋਟ ਪਾ ਦਿਓ, ਨਹੀਂ ਤੇ ਭਰਾਵੋ ਠੀਕ ਹੈ।
ਉਹ ਸਾਹਿਤਕ ਰੁਚੀ ਵੀ ਖਾਸੀ ਰੱਖਦੇ ਆ।
ਸਾਹਿਤਕ ਰੁਚੀ, ਹਾਂ ਜੀ, ਸਾਹਿਤਕ ਰੁਚੀਆਂ ਵਾਲੇ।
ਤੇ ਬਾਕੀ ਐ ਅਕਾਲੀ ਦਲ ਦੇ ਵਿੱਚੋਂ ਐਕਸਪੀਰੀਅੰਸ ਵੀ ਚੰਗਾ, ਕਿਉਂਕਿ ਪਹਿਲਾਂ ਅਕਾਲੀ ਦਲ 'ਚ ਕੰਮ ਕੀਤਾ ਉਹਨਾਂ ਨੇ।
5000 ਦਾ 5000, ਹਾਂਜੀ, 5000 ਦਾ ਵਾਧਾ। ਇੱਥੇ ਇੱਕ ਹੋਰ ਚੀਜ਼ ਵੀ ਆ, ਤੁਹਾਨੂੰ ਪਤਾ ਰਵਨੀਤ ਬਿੱਟੂ ਦੀ ਇੱਥੇ ਸਕੀ ਰਿਸ਼ਤੇਦਾਰੀ ਹੈ, ਆਦਾਨ ਪ੍ਰਦਾਨ ਵੀ ਹੁੰਦੇ ਆ ਨਾ ਪਰਿਵਾਰਾਂ 'ਚ।
ਜੀ। ਅੱਛਾ ਜੀ।
ਸੋ ਇਸ ਕਰਕੇ ਸਰਦੂਲਗੜ੍ਹ ਤੋਂ ਐਲਾਨ ਕੇ ਕਹਿਣਾ ਕਿਸੇ ਨੇ ਕਿ ਯਾਰ ਮੈਂ ਜੇ ਕੰਮ ਕੀਤੇ ਤੇ ਮੈਨੂੰ ਵੋਟ ਪਾ ਦੇਣਾ, ਤਾਂ ਉਸ ਬੰਦੇ ਦੀ ਫਿਰ ਤੁਸੀਂ ਭਾਈ ਸੁਣਵਾਈ ਕਰੋ, ਉਸ ਬੰਦੇ ਦੀ ਜੋ ਵੀ ਹੈ ਪ੍ਰਮੋਸ਼ਨ ਕਰੋ। ਇਹ ਬੰਦੇ ਕੁਝ ਹੈਗੇ ਨੇ, ਪਰ ਜ਼ਿਆਦਾਤਰ ਹੁਣ ਜੇ ਤੁਸੀਂ ਦੇਖੋਗੇ ਤਾਂ ਖੁੱਡੀਆਂ ਸਾਹਿਬ ਦਾ ਨਹੀਂ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕੁਝ ਵਿਧਾਇਕਾਂ ਨੇ ਵੀ ਨੁਕਸਾਨ ਕੀਤਾ। ਖੁੱਡੀਆਂ ਸਾਹਿਬ ਨੇ ਆਪ ਤਾਂ ਲੰਬੀ ਦੇ ਵਿੱਚ ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ, ਉਹ ਤਾਂ ਦੇਖਿਆ ਹੀ ਆ। ਤਾਂ ਯਾਨੀ ਲੰਬੀ ਵੀ ਖੁੱਡੀਆਂ ਸਾਹਿਬ ਦੇ ਹੱਥ ਚੋਂ ਖਿਸਕਦਾ ਜਾ ਰਿਹਾ। ਤੇ ਖੁਦਾ ਨਾ ਖਾਸਤਾ ਜੇ ਕਿਤੇ ਟੱਕਰ ਕੱਲ ਨੂੰ ਸੁਖਬੀਰ ਸਿੰਘ ਬਾਦਲ ਨਾਲ ਹੋ ਗਈ, ਜਿੱਦਣ ਸੁਖਬੀਰ ਸਿੰਘ ਬਾਦਲ ਨੇ ਲੰਬੀ ਤੋਂ ਆਗਾਜ਼ ਕਰ ਦਿੱਤਾ, ਫਿਰ ਬਹੁਤ ਮੁਸ਼ਕਲ ਹੋ ਜਾਏਗਾ। ਅਜੇ ਵੀ ਸਮਾਂ ਸੰਭਾਲ ਲੈਣਾ ਚਾਹੀਦਾ।
ਤਾਂ ਕੀ ਕਰਦਾ ਜੀ। ਤਾਂ ਇਹਦੇ ਨਾਲ ਹੀ ਮਿੰਟੂ ਜੀ ਆਪਾਂ ਗੱਲ ਕਰ ਲਈਏ ਜੀ ਇਧਰਲੇ ਪਾਸੇ ਤੋਂ bathinda ਦੀ। ਬਠਿੰਡੇ ਵਾਲਾ ਕਿਲ੍ਹਾ ਕਿਵੇਂ ਮਿੰਟੂ ਜੀ aam aadmi party ਦੇ ਹੱਥੋਂ ਜੀ, ਉਹਨਾਂ ਦੇ ਹੱਥੋਂ ਕਿਵੇਂ ਨਿਕਲ ਗਿਆ ਜੀ, ਇਹ ਵੀ ਚੀਜ਼ ਦੇਖਣ ਵਾਲੀ ਹੈ, ਕਿਉਂਕਿ ਬਠਿੰਡੇ ਵਾਲੇ ਪਾਸੇ ਤਾਂ ਮੈਨੂੰ ਲੱਗਦਾ ਸਾਰੇ ਐਮਐਲਏ ਇਹਨਾਂ ਦੇ ਆਪਦੇ ਸੀਗੇ, ਪਰ ਆਪਾਂ ਗੱਲ ਕੀਤੀ ਸੀਗੀ ਬਹੁਤ, ਤੇ ਕਿਉਂਕਿ ਐਮਐਲਏ ਦਾ ਗੁੱਸਾ ਸੀਗਾ, ਗੁੱਬ ਗੁੱਬੜ ਸੀਗਾ ਜਿਹੜਾ ਲੋਕਾਂ ਨੇ ਉਹ ਖੁੱਡੀਆਂ ਸਾਹਿਬ ਦੇ ਉੱਤੇ ਕੱਢ ਦਿੱਤਾ ਸਾਰਾ ਆ ਕੇ।
ਹਾਂ ਜੀ, ਮੈਂ ਉਹ ਗੱਲ ਕਰਨ ਲੱਗਾ ਸੀ ਵਿੱਚੋਂ। ਤਕਰੀਬਨ। ਖੁੱਡੀਆਂ ਸਾਹਿਬ ਦੀ ਟੀਮ ਤੇ ਬਹੁਤ ਮਾਯੂਸ ਹੈ ਅੱਜ ਕੱਲ੍ਹ ਬਹੁਤ। ਜਿੱਦਾਂ ਆਪਾਂ ਕਹਿ ਲਈਏ ਨਾ ਕਿ ਹੌਸਲਾ, ਜਿਵੇਂ ਆਪਾਂ ਕਹਿ ਦਿੰਦੇ ਕਿ ਯਾਰ ਮੇਰਾ ਤੇ ਹੌਸਲਾ ਹੀ ਟੁੱਟ ਗਿਆ, ਹੌਸਲਾ ਟੁੱਟ ਗਿਆ
ਜੀ। ਮੈਂਟਲੀ ਤੌਰ ਦੇ ਉੱਤੇ ਮੈਨੂੰ ਲੱਗਦਾ ਹੋ ਸਕਦਾ ਖੁੱਡੀਆਂ ਸਾਹਿਬ ਵੀ ਥੋੜੇ ਮਾਯੂਸ ਹੋਣ ਕਿ ਯਾਰ ਆਹ ਬਣ ਕੀ ਗਿਆ
ਮਾਯੂਸ ਹੋਣ, ਕਿਉਂਕਿ ਦੇਖੋ 2 ਸਾਲ ਪਹਿਲਾਂ ਮੈਂ ਖੁਦ ਇੱਕ ਬਹੁਤ ਤਗੜੀ ਪੋਸਟ ਪਾਈ ਸੀ ਇਹਨਾਂ ਦੀ ਜਿੱਤ ਤੇ, ਉਹਦੇ ਕਾਰਨ ਲਿਖੇ ਸੀਗੇ, ਇਹਨਾਂ ਤੋਂ ਜੋ ਉਮੀਦ ਹੈ, ਤਵੱਕੋ ਹੈ, ਉਹ ਲਿਖੀ ਸੀਗੀ।
ਜੀ।
ਪਰ ਵੇਖ ਲਓ ਕਿ ਕਿਆ ਸੇ ਕਿਆ ਹੋ ਗਿਆ ਦੇਖਤੇ ਦੇਖਤੇ। ਤਾਂ ਗੱਲ ਇਹ ਆ ਕਿ ਹੁਣ ਇਸ ਵੇਲੇ ਮਾਯੂਸੀ ਜਿਹੜੀ ਆ ਉਹ ਬਰਦਾਸ਼ਤ ਕਰਨੀ ਪਊਗੀ।